ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਪਿੰਡ 37 ਐਫ, ਤਹਿਸੀਲ ਕਰਨਪੁਰ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਗੰਗਾ ਨਗਰ। ਤੇ ਵੀਰ ਕੋਲੇ ਆਪਾਂ ਪਹੁੰਚੇ ਹਾਂ, ਬਾਈ ਕੋਲੇ ਕਾਫੀ ਗਿਣਤੀ ਦੇ ਵਿੱਚ ਪਸ਼ੂ ਆ। ਇਸ ਵੀਡੀਓ ਦੇ ਵਿੱਚ ਸੱਜਣੋ ਤੁਹਾਨੂੰ ਆਪਾਂ ਦੋ ਗੱਭਣ ਝੋਟੀਆਂ ਚੈੱਕ ਪਾਸ ਤੇ ਦੋ ਹੈਗੀਆਂ ਅਫਸਰ ਕੱਟੀਆਂ ਪੂਰੀਆਂ ਸ਼ੌਕੀਨ। ਇੱਕ ਕੱਟੀ ਤਾਂ ਮੈਂ ਕਿਹਾ ਕੋਕੇ ਜੜੇ ਪਏ ਆ, ਪੂਰੀ ਸ਼ੌਕੀਨ ਆ ਫੁੱਲ। ਤੇ ਬਾਕੀ ਆਪਾਂ ਡਿਟੇਲ ਵੀਰ ਤੋਂ ਲਵਾਂਗੇ, ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਇਸ ਵੀਡੀਓ ਦੇ ਵਿੱਚ ਦੋ ਆਪਾਂ ਤਿੰਨ ਤੋਕੜ ਗਾਵਾਂ ਦਿਖਾਉਣੀਆਂ, ਘੱਟ ਮੁੱਲ ਵਾਲੀਆਂ, ਸਸਤੇ ਮੁੱਲ ਦੀਆਂ, ਹਰੇਕ ਭਰਾ ਦੇ ਬਜਟ ਦੇ ਵਿੱਚ ਮੰਨ ਕੇ ਚਲੋ ਪਸ਼ੂ ਆਉਣ ਵਾਲੇ ਆ ਸੱਜਣੋ। ਤੇ ਗੱਭਣ ਝੋਟੀ ਆ, ਚੈੱਕ ਪਾਸ, ਇਹ ਵੀ ਪੂਰੀ ਸ਼ੌਕੀਨ ਆ, ਸਿੰਗਾਂ ਸੁੰਗਾਂ ਦੀ ਕੋਕੇ ਜਿਹੜੇ ਪਏ ਆ। ਕਰਾਉਂਦੇ ਆ ਵੀਰ ਦੇ ਨਾਲ ਗੱਲਬਾਤ। ਜਿਹੜੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਐਂਡ ਤੱਕ ਜੁੜੇ ਰਹੋ ਜੀ ਵੀਡੀਓ ਦੇ ਵਿੱਚ। ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਾਫੀ ਗਿਣਤੀ ਦੇ ਵਿੱਚ ਅੱਗੇ ਪਸ਼ੂ ਵਿਖਾਉਣੇ ਆ, ਸਸਤੇ ਮੁੱਲ ਦੀਆਂ ਗਾਵਾਂ ਤੇ ਦੁੱਧ ਹੈਗਾ ਥੋੜਾ ਥੋੜਾ, ਬਾਕੀ ਇੱਕ ਚੈੱਕ ਪਾਸ ਆ, ਉਹ ਵੀ ਗੱਲਬਾਤ ਆਪਾਂ ਪੁੱਛਾਂਗੇ ਬਾਈ ਤੋਂ। ਆਜੋ ਜੀ, ਵੀਰ ਦੇ ਨਾਲ ਗੱਲਬਾਤ ਤੁਹਾਡੀ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਐਡਰੈਸ ਕਨਫਰਮ ਕਰੀ।
ਪਿੰਡ ਬਾਈ ਆਪਣਾ 37 ਐਫ, ਤਹਿਸੀਲ ਕਰਨਪੁਰ ਤੇ ਜ਼ਿਲ੍ਹਾ ਆਪਾਂ ਨੂੰ ਪੈਂਦਾ ਗੰਗਾ ਨਗਰ।
ਹਾਂਜੀ, ਗੰਗਾ ਨਗਰ, ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦੇ ਬਾਈ।
99826 81225 ਹੈ ਬਾਈ।
99226।
99826 ਬਾਈ।
99826।
81225।
81225। ਇਹ ਬਾਈ ਦਾ ਨੰਬਰ ਆ ਸੱਜਣੋ, ਤੇ ਗੱਲਬਾਤ ਤੁਸੀਂ ਕਰ ਲਿਓ। ਤੇ ਵੀਰੇ, ਜਿਹੜੀ ਇਹ ਪਹਿਲੇ ਨੰਬਰ ਤੇ ਕੱਟੀ ਦੀਂਦੀ, ਇਹ ਪੂਰੀ ਸ਼ੌਕੀਨ ਆ, ਤੇ ਇਹਦੀ ਕਿੰਨੀ ਉਮਰ ਆ, ਕੀ ਡਿਟੇਲ ਆ ਇਹਦੀ?
ਇਹਦੀ ਬਾਈ ਸਵਾ ਕੁ ਸਾਲ ਉਮਰ ਆ ਹਜੇ।
ਸਵਾ ਕੁ ਸਾਲ ਉਮਰ ਆ ਹਜੇ। ਦੰਦੋਂ ਖੀਰੀ ਆ?
ਹਾਂ, ਦੰਦੋਂ ਖੀਰੀ ਆ ਬਾਈ।
ਦੰਦੋਂ ਖੀਰੀ ਆ, ਪੱਕਾ ਗਾਰੰਟੀ ਹੋਊਗੀ।
ਹਾਂ ਬਾਈ।
ਤੇ ਮੰਨ ਕੇ ਚੱਲ ਇਹਨੇ ਹੀਟ ਹੂਟ ਤਾਂ ਨਹੀਂ ਕੱਢੀ ਅਸੀਂ?
ਨਹੀਂ ਬਾਈ, ਹਜੇ ਨਹੀਂ ਕੱਢੀ।
ਹਜੇ ਨਹੀਂ ਕੱਢੀ।
ਉਹ ਕੱਢ ਜੂਗੀ ਬਾਈ, ਇੱਕ ਫੀਡ ਦੇ ਕੱਟੇ ਦੀ ਕਮੀ ਆ।
ਹਾਂ, ਕਿਉਂਕਿ ਕੱਦ ਕਾਠ ਬਹੁਤ ਸੋਹਣਾ ਵਾ ਕੱਟੀ ਦਾ।
ਹਾਂ, ਫੇਸ ਵਿਖਾ ਦੀ ਬਾਈ।
ਬਾਕੀ ਫੇਸ ਦੇਖੋ ਜੀ, ਨਿੱਕਾ ਕੰਨ ਆਹ ਵਾ, ਸਿੰਗ ਬਿਲਕੁਲ ਸਿੰਗ ਨਾਲੋਂ ਮੁੜਿਆ ਵਾ, ਰਿੰਗ ਸਿੰਗ ਆ। ਜਿਹਨੂੰ ਅਗਲਾ ਕਹਿੰਦਾ ਰੁਪਈਆ ਨਹੀਂ ਲੰਘਦਾ, ਉਹ ਗੱਲ ਆ। ਦੇਖੋ ਜੀ, ਰੁਪਈਆ ਕੀ, ਮੈਂ ਕਹਿੰਦਾ ਵੀ ਦਸੀ ਵੀ ਨਹੀਂ ਲੰਘਣੀ, ਇੰਨਾ ਨਾਲੋਂ ਮੁੜਿਆ ਵਾ ਸਿੰਗ। ਤੇ ਪਤਲੇ ਪਿੰਡੇ ਦੀ ਕੱਟੀ ਆ।
ਥਣ ਥੁਣ ਵਿਖਾ ਦੇ ਬਈ ਥਣ
ਤੇ ਥਣ ਆਪਾਂ ਵਿਖਾ ਦਿੰਦੇ ਆ ਜੀ। ਦੇਖੋ, ਚਾਰ ਥਣ, ਫੋੜ ਸੰਗ ਵਾਧੂ, ਭੋਰਾ ਨਹੀਂ, ਪੂਰੇ ਮੋਟੇ ਮੋਟੇ ਥਣ ਬੇਰਾਂ ਵਰਗੇ। ਤੇ ਸੋਹਣਾ ਕੱਦ ਕਾਠ ਆ ਕੱਟੀ ਦਾ। ਖੀਰੀ ਆ ਗਈ ਦੰਦੋਂ। ਤੇ ਕਿੰਨੀ ਉਮਰ ਦੱਸਿਆ ਸੀ ਜੀ?
ਤੇ ਸਵਾ ਕੁ ਸਾਲ ਦੀ ਹੈ ਬਾਈ।
ਸਵਾ ਕੁ ਸਾਲ ਦੀ ਬਾਈ ਕਹਿੰਦਾ ਇਹ ਹੈਗੀ ਆਸੇ ਪਾਸੇ। ਤੇ ਨਾਲ ਇਹਦੇ ਇੱਕ ਕੱਟੀ ਆਪਣੀ ਹੋਰ ਆ। ਡਿਮਾਂਡ ਫਿਰ ਜੋੜੀ ਦੀ ਕਰਨੀ ਆ ਬਾਈ?
ਕੱਲੀ ਕੱਲੀ ਦੀ ਕਰ ਦਿੰਦੇ ਆ ਬਾਈ।
ਕੱਲੀ ਇਹਦੀ ਕੀ ਡਿਮਾਂਡ ਰਹੂ ਪਹਿਲੇ ਨੰਬਰ ਤੇ?
ਇਹਦੀ ਬਾਈ 28,000 ਰੁਪਇਆ ਲੈਣਾ ਆਪਾਂ, ਮੁੱਲ 30,000 ਕਰਾ ਲੇ ਕੋਈ।
ਹਾਂ, 28,000 ਰੁਪਇਆ ਲੈਣਾ ਹੀ ਲੈਣਾ ਆਪਾਂ।
28,000 ਦੀ ਦੇਣੀ ਹੈ ਬਾਈ। ਹਾਂ ਬਾਈ।
ਠੀਕ ਹੈ। ਲਓ ਵੀ ਸੱਜਣੋ, ਮੁੱਲ ਬਾਈ ਕਹਿੰਦਾ ਵੀ ਜਿੰਨਾ ਮਰਜ਼ੀ ਕਰਾ ਲਓ, ਪਰ ਆਪਾਂ 28,000 ਰੁਪਇਆ ਲੈਣਾ ਹੀ ਲੈਣਾ।
ਹਾਂ, ਇਹ ਬਾਈ ਸ਼ੌਂਕ ਵਾਲੀ ਕੱਟੀ ਹੈ ਇਹ, ਉਵੇਂ ਨਹੀਂ।
ਹਾਂ, ਵੀ ਜਾਣੀ ਕਿ ਮੰਨ ਕੇ ਚੱਲੋ ਜੇ ਕੱਟੀ ਤੇ ਟੀਕਾ ਭਰਾ ਕੇ ਜਿੱਦੇ ਉਦਾਂ ਹੀ ਚੰਗੇ ਰੁਪਈਆਂ ਦੀ ਬਣ ਜਾਣਾ, ਹਨਾ?
ਹਾਂ ਹਾਂ, ਨਸਲ ਤਾਂ ਬਾਈ ਹਰੇਕ ਹੀ ਕਹਿ ਦਿੰਦਾ, ਪਰ ਆਹ ਨਸਲ ਬਹੁਤ ਔਖੀ ਮਿਲਦੀ ਹੈ।
ਤੇ ਆਹ ਸਹੀ ਸਹੀ ਗੱਲ ਆ। ਪਤਲਾ ਪਿੰਡਾ ਬਿਲਕੁਲ, ਹਾਂ, ਤੇ ਪਤਲਾ ਸਿੰਗ ਆ, ਨਿੱਕਾ, ਤੇ ਬਾਕੀ ਥਣਾ ਥੁਣਾ ਦੀ ਜਿਹੜੀ ਕੁਆਲਿਟੀ ਹੈ ਸੱਜਣੋ, ਚਾਰ ਹੀ ਥਣ ਵਿੱਚ ਫੋਰ ਛਾਂਗ ਭੋਰਾ ਨਹੀਂ, ਤੇ ਪਤਲੇ ਪਿੰਡੇ ਦੀ ਕੱਟੀ ਆ, 28,000 ਰੁਪਏ ਦੇ ਵਿੱਚ ਮਿਲ ਜੂਗੀ।
ਹਾਂ, ਪਤਲਾ ਹੀ ਸਿੰਗ ਆ ਬਾਈ ਇਹਦਾ। ਹਾਂ ਬਾਈ, ਆਹ ਦੇਖ,
ਜੇ ਕਮੀ, ਸਹੀ ਗੱਲ, ਕਮੀ ਕੋਈ ਨਹੀਂ ਬਾਈ, ਬਸ ਥੋੜੀ ਜਿਹੀ ਕੇਅਰ ਦੀ ਲੋੜ ਆ।
ਕੋਈ ਕਮੀ ਨਹੀਂ ਕੱਢਦਾ ਬਾਈ ਇਹਦੇ 'ਚ।
ਜੇ ਗੱਟਾ ਫੀਡ ਦਾ ਪੈ ਗਿਆ ਤੇ ਝੋਟੀ ਨੇ ਉੱਦੇ ਟੀਕਾ ਲੈ ਲੈਣਾ।
ਇਹ ਕੇਅਰ ਦੀ। ਹਾਂ
ਤੇ 2 ਨੰਬਰ ਤੇ ਕੱਟੀ ਹੈਗੀ ਬਾਈ, ਇਹਦੀ ਕਿੰਨੀ ਉਮਰ ਆ?
ਹਾਂ, ਇਹਦੀ ਫੇਸ ਕੁਆਲਿਟੀ ਵਿਖਾ ਦੀ ਬਾਈ। ਇਹਦੀ ਬਾਈ 8 ਕੁ ਮਹੀਨੇ ਉਮਰ ਆ ਹਜੇ।
ਖੀਰੀ ਹੈ ਦੰਦੋਂ ਵੀ?
ਹਾਂ, ਖੀਰੀ ਬਾਈ, ਖੀਰੀ।
ਠੀਕ ਹੈ ਜੀ। ਲਓ ਵੀ ਸੱਜਣੋ, ਮੱਥੇ ਤੇ ਬੱਲ ਆ ਗਿਆ ਤੇ ਕੁੰਡਾ ਸਿੰਗ ਆ, ਤੇ ਬਾਕੀ ਇਹਦੀ ਬੇਲ ਇਹਦੀ ਪੂਰੀ ਹੈ ਨਾ ਕੱਟੀ ਦੀ, ਕਿਉਂਕਿ ਵਜਨ ਵੁਜਨ ਚੰਗਾ, ਨਿੱਗਰ ਨਰੋਈ ਆ।
ਹਾਂ ਬਾਈ, ਹਾਂ ਬਾਈ, ਹਾਂ ਬਾਈ, ਪਤਲੇ ਸਿੰਗ ਦੀ ਇਹ ਵੀ। ਆ ਬਾਈ ਥਣ ਝੋਲੀ ਵਿਖਾ ਦੇ ਇਹਦੀ, ਗੱਭਣਾਂ ਵਾਂਗੂ ਲੱਗਦੀ।
ਸਹੀ ਗੱਲ। ਤੇ ਹਾਂ, ਗੱਭਣ ਵਰਗੀ ਆ, ਥਣ ਝੋਲੀ ਹੈ ਨਾ ਬਾਈ, ਇਹ ਕੀ ਕਾਰਨ?
ਹਾਂ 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 ਬਾਈ, ਬਸ ਇਹ ਹੁਣ ਨਸਲ ਹੀ ਐ।
ਝੋਲੀ ਪੂਰੀ ਹੈ ਨਾ, ਜਿਵੇਂ ਗੱਭਣ ਹੁੰਦੀ ਆਏ ਆ ਕੱਟੀ।
ਹਾਂ ਬਾਈ, ਹਾਂ ਬਾਈ।
ਤੇ ਇਹਦੀ ਕੀ ਡਿਮਾਂਡ ਰਹੂ ਬਾਈ?
ਇਹਦੀ ਬਾਈ ਮੁੱਲ ਤਾਂ 20,000, ਆਪਾਂ 18,000 ਦੀ ਦੇਵਾਂਗੇ।
18,000 ਰੁਪਈਆ ਲੈਣਾ ਹੀ ਲੈਣਾ ਜਾਣੀ ਕਿ।
ਹਾਂ ਹਾਂ ਬਾਈ,
ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਮੁੱਲ ਹੈਗਾ 20,000 ਰੁਪਈਆ ਤੇ 18,000 ਰੁਪਈਏ ਦੀ ਆਪਾਂ ਦੇ ਦਾਂਗੇ। ਤੇ ਜੇ ਕੋਈ ਭਰਾ ਜੋੜੀ ਲੈ ਲੇ ਫਿਰ ਮਾਨਤਾਨ ਹੋ ਜੂਗਾ।
ਕੋਈ ਨਹੀਂ, ਮਾਨਤਾਨ ਖੁੱਲਾ ਕਰ ਦਾਂਗੇ ਬਾਈ ਇਹਦੇ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਜੇ ਕਿਸੇ ਭਰਾ ਨੇ ਜੋੜੀ ਲੈ ਲਈ ਤੇ ਮਾਨਤਾਨ ਖੁੱਲਾ ਹੋ ਜੂਗਾ।
ਹਾਂ
ਇਹ ਸੀਗੀ ਪਹਿਲੇ ਨੰਬਰ ਤੇ, ਤੇ 2 ਨੰਬਰ ਤੇ ਕੱਟੀ ਵਿਖਾਈ। ਇਦੋਂ ਅੱਗੇ ਆ ਗਈ ਗੱਭਣ ਚੈੱਕ ਪਾਸ।
ਹਾਂ ਬਾਈ, ਗੱਭਣ ਚ
ਇਹ ਜੀ ਦੱਸ ਬਾਈ ਕਿੰਨੇ ਚਿਰ ਦੀ ਗੱਭਣ ਆ?
ਇਹ ਹੈ ਬਾਈ 6.5 ਮਹੀਨਿਆਂ ਦੀ ਗੱਭਣ ਹੈ।
6.5 ਮਹੀਨੇ ਦੀ ਗੱਭਣ ਆ,
ਹਾਂ, ਦੋਂਦ ਤੇ ਹਜੇ ਦੰਦ ਚੱਕਦੀ ਹੈ।
ਦੋ ਦੇ ਦੰਦ ਇਹ ਚੱਕਦੀ ਆ।
ਹਾਂ ਬਾਈ, ਆ ਬਾਈ, ਹਾਂ ਬਾਈ, ਇਹ ਥਣ ਝੋਲੀ ਵਿਖਾ ਦੇ।
ਤੇ ਇਹਦਾ ਕੋਈ ਮਦਰ ਰਿਕਾਰਡ ਹੈਗਾ ਬਾਈ ਕੱਟੀ ਦਾ? ਇਹਦਾ ਕੋਈ ਮੈਂ ਕਿਹਾ ਮਾਂ ਦਾ ਰਿਕਾਰਡ ਕੋਈ ਦੁੱਧ ਵੱਧ?
ਇਹਦਾ ਮਾਂ ਦਾ ਰਿਕਾਰਡ ਬਾਈ 7-8 ਕਿਲੋ ਟਾਈਮ ਦਾ ਦੁੱਧ ਦੱਸਿਆ ਸੀ ਉਹਨਾਂ ਨੇ, ਕੋਲੇ ਖੜੀ ਵੀ ਸੀ ਮਾਂ ਜਿੱਥੋਂ ਲਿਆ ਮੈਂ, ਬਹੁਤ ਚੰਗੀ ਸੀਗੀ ਮੱਝ।
ਠੀਕ ਹੈ, ਠੀਕ। 14-15 ਕਿਲੋ ਦੁੱਧ ਵਾਲੀ ਦੀ ਕੱਟੀ ਆ, ਬਿਲਕੁਲ ਨਿੱਕਾ ਸਿੰਗ ਆ ਗਿਆ, ਕੁੰਡਾ।
ਹਾਂ ਬਾਈ, ਇਹ ਸੂਰਤਗੜ੍ਹ ਕੋਲੋਂ ਆਈ ਹੈ ਬਾਈ, ਇਹ ਬਹੁਤ ਚੰਗੀ ਮੱਝ ਦੀ ਕੱਟੀ ਹੈ, ਸੂਰਤਗੜ੍ਹ ਕੋਲੋਂ ਲਿਆਂਦੀ ਸੀ।
ਕਿੱਥੋਂ ਆਈ ਆ? ਸੂਰਤਗੜ੍ਹ ਕੋਲੋਂ ਆਈ ਆ।
ਹਾਂ,
ਠੀਕ ਆ। ਲਓ ਵੀ ਸੱਜਣੋ, ਇਹ ਹੈਗੀ ਗੱਭਣ ਚੈੱਕ ਪਾਸ, ਤੇ ਕੋਈ ਵੀ ਭਰਾ ਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਚੈੱਕ ਕਰਵਾ ਕੇ ਲਿਜਾਵੇ ਤਸੱਲੀ ਕਰਕੇ।
6.5 ਮਹੀਨੇ ਦੀ ਗੱਭਣ ਆ ਗਈ ਹੈ।
ਗੱਭਣ ਆ ਬਾਈ। ਹਾਂ, ਥਣ ਝੋਲੀ ਵਿਖਾ ਦੀ ਬਾਈ ਇਹਦੀ।
ਠੀਕ ਆ। ਲਓ ਵੀ ਸੱਜਣੋ, ਦੋ ਦੇ ਦੰਦ ਹਜੇ ਚੱਕਦੀ ਆ ਬਾਈ ਕਹਿੰਦਾ, ਤੇ ਚਾਰ ਹੀ ਥਣ ਆ ਪੂਰੇ ਮੋਟੇ ਮੋਟੇ।
ਹਾਂ
ਤੇ ਬਾਕੀ ਜਦੋਂ ਗੱਭਣ ਤੇ ਗੱਭਣ ਵਰਗਾ ਕੱਦ, ਥੱਲਿਓਂ ਲੇਫਟੀ ਤਾਂ ਇਹਨੇ ਬਣਾਉਣੀ ਬਣਾਉਣੀ ਆ।
ਹਾਂ ਬਾਈ, ਹਾਂ, ਫੇਸ ਵਿਖਾ ਦੀ।
ਦੇਖੋ ਫੇਸ ਕੁਆਲਿਟੀ ਜੀ, ਨਿੱਕਾ ਸਿੰਗ ਆ, ਸ਼ਕੀਨ ਸਕੂਨ ਪੂਰੀ ਆ ਕੱਟੀ ਹੈ ਨਾ ਇਹ।
ਹਾਂ ਆ ਵੇ ਸ਼ਕੀ। ਹਾਂ ਬਾਈ, ਸ਼ੌਂਕ ਨਾਲ ਹੀ ਲਿਆਂਦੀਆਂ ਸੀ ਇਹ।
ਹਾਂ, ਸਹੀ ਗੱਲ ਆ। ਜੇ ਕਿਸੇ ਭਰਾ ਨੇ ਕਹੀ ਵਾਰੀ ਕੋਈ ਕੱਚਾ ਪਸ਼ੂ ਲੈ ਕੇ ਸਾਂਭਣਾ ਤੇ ਸੱਜਣੋ ਵਧੀਆ ਝੋਟੀ ਆ, ਪਹਿਲਣ ਕੱਟੀ ਤਿਆਰ ਹੋ ਜੂ।
ਹਾਂ ਬਾਈ,
ਦੋ ਦੇ ਦੰਦ ਹਜੇ ਚੱਕਦੀ ਆ। ਤੇ ਬਾਕੀ ਹਾਂ
ਇਹ ਤਾਂ ਬਾਈ ਆਪਾਂ ਸ਼ੌਂਕ ਨਾਲ ਹੀ ਲਿਆਏ ਸੀ ਘਰੇ ਰੱਖਣ ਵਾਸਤੇ, ਪਰ ਹੁਣ ਪਸ਼ੂ ਬਾਹਲੇ ਹੋ ਗਏ ਤੇ ਮਜਬੂਰੀ ਹੋ ਗਈ।
ਠੀਕ ਹੈ, ਬਾਕੀ ਵਜਨ ਵੁਜਨ ਵੀ ਚੰਗਾ ਹੈ ਨਾ, ਨਿੱਗਰ ਨਰੋਈ ਆ, ਕੋਈ ਲਿੱਸੀ ਦਾ ਵੀ ਨਹੀਂ ਇਹ, ਵਧੀਆ ਸੋਹਣਾ ਕੱਦ ਕਾਠ ਆ।
ਹਾਂ ਬਾਈ, ਕਿਸੇ ਪਾਸੋਂ ਨਹੀਂ ਖੁੰਝੀ ਬਾਈ ਇਹ। ਹਾਂ ਬਾਈ,
ਇਹਦੀ ਡਿਮਾਂਡ ਦੱਸ ਫਿਰ ਬਾਈ ਕੀ ਆ?
ਇਹਦੀ ਡਿਮਾਂਡ ਤਾਂ ਬਾਈ 80,000 ਰੁਪਇਆ ਮੁੱਲ ਆ ਇਹਦਾ। ਤੇ ਅੱਜ ਦੇ ਟਾਈਮ ਕੋਈ ਲੈਂਦਾ ਤਾਂ 75,000 ਦੀ ਦੇ ਦਿਆਂਗੇ ਆਪਾਂ।
ਲਓ ਵੀ ਸੱਜਣੋ, ਗੱਭਣ ਚੈੱਕ ਪਾਸ, 6.5 ਮਹੀਨੇ ਦੀ ਗੱਭਣ, ਦੋ ਦੇ ਦੰਦ ਇਹ ਚੱਕਦੀ ਆ। ਤੇ ਬਾਈ ਕਹਿੰਦਾ ਵੀ ਜੇ ਕੋਈ ਅੱਜ ਦੀ ਤਰੀਕ 'ਚ ਮੰਨ ਕੇ ਚੱਲੋ ਲੈਂਦਾ ਖਰੀਦਦਾ ਤੇ ਮੁੱਲ ਕੋਈ 80 ਕਰਾ ਲੇ, 82 ਕਰਾ ਲੇ, ਕਿੰਨਾ ਕਰਾ ਲੇ, 75,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ ਤੇ ਵਿੱਚੋਂ ਬਣਦਾ ਮਾਨਤਾਨ ਸੱਜਣੋ ਮੌਕੇ ਤੇ ਹੋ ਜਾਊਗਾ।
ਹਾਂ,
ਇਦੋਂ ਅੱਗੇ ਆ ਗਈ ਬਹੁਤ ਭਾਰੇ ਸਰੀਰ ਦੀ ਮੱਝ, ਚੰਗੇ ਵਜਨ ਵਜੂਦ ਦੀ। ਇਹਦੀ ਕੀ ਡਿਟੇਲ ਆ?
ਇਹ ਬਾਈ ਦੂਜਾ ਸੂਆ ਸੂਗੀ ਹੁਣ।
ਸੂਆ ਕਿੰਨਵਾਂ ਇਹ ਬਾਈ? ਦੂਜਾ ਸੂਗੀ ਹੁਣ।
ਹਾਂ, 7 ਲੀਟਰ ਦੁੱਧ ਆਪਾਂ ਚੋਇਆ ਪਹਿਲੇ ਸੂਏ, ਆਪਾਂ ਚੋਈ ਆ ਇਹ।
ਡੰਗ ਦਾ?
ਹਾਂ ਬਾਈ, ਘਰੇ ਆਪਾਂ ਚੋਂਦੇ ਰਹੇ, 14 ਕਿਲੋ ਦੁੱਧ ਚੋਂਦੇ ਰਹੇ ਆਪਾਂ।
ਜਾਣੀ ਕਿ 14 ਕਿਲੋ ਦੁੱਧ ਪਲੂਣ ਨੇ ਦਿੱਤਾ ਕੱਟੀ ਨੇ, ਫਿਰ ਤਾਂ ਪੂਰੀ ਚੰਗੀ ਆ।
ਹਾਂ, ਸੀਲ ਬਹੁਤ ਸੀ ਬਈ ਇਹਦੀ, ਜੰਮਦੀ ਦੀ ਨਾ ਕੱਟੀ ਮਰ ਗਈ ਸੀ ਤੇ ਉਵੇਂ ਹੀ ਮਿਲਦੀ ਰਹੀ ਬਿਨਾਂ ਝਾੜ ਤੋਂ ਹੀ ਇਹ।
ਹਾਂ ਠੀਕ ਹੈ, ਤੇ ਜਾਣੀ ਕਿ ਬਣਨ ਤੱਕ ਵਧੀਆ ਦੁੱਧ ਦੇਈ ਗਈ ਐਂਡ ਤੱਕ।
ਹਾਂ, ਦੁੱਧ ਬਾਈ ਹੁਣੇ ਹੀ ਛੱਡੀ ਆ, ਫਿਰ ਹੁਣ ਟਾਈਮ ਥੋੜਾ ਰਹਿ ਗਿਆ, 7 ਮਹੀਨਿਆਂ ਦੀ ਗੱਭਣ ਆ ਇਹ।
ਹਾਂ, ਹੁਣ ਕਿੰਨਾ ਟਾਈਮ? 7 ਮਹੀਨੇ ਦੀ ਗੱਭਣ ਆ ਇਹ।
ਗੱਭਣ ਆ ਬਾਈ। ਹਾਂ, ਚੈੱਕ ਪਾਸ ਆ ਬਾਈ, ਚੈੱਕ ਕਰਕੇ ਕਰਾ ਕੇ ਲਿਜਾਣੇ।
ਠੀਕ ਹੈ ਜੀ, ਚੈੱਕ ਪਾਸ ਹੈ ਤਾਂ। ਠੀਕ ਹੈ, ਸੂਆ ਆ ਗਈ ਇਹ, ਪਹਿਲਾ ਸੂਈ ਵੀ ਆ ਤੇ ਦੂਜੇ ਵਾਸਤੇ ਹੁਣ ਗੱਭਣ ਆ ਸੱਜਣੋ।
ਦੂਜਾ ਹੁਣ ਸੂਗੀ। ਹਾਂ, ਖੋਲ ਕੇ ਦਿੰਨੇ ਆਪਾਂ।
ਦੇਖੋ ਜੀ, ਛੋਟੇ ਫੇਸ ਦੀ ਹੈ ਨਾ ਕੱਟੀ, ਬੜਾ ਪਿਆਰਾ ਫੇਸ ਆ।
ਹਾਂ ਹਾਂ ਬਾਈ, ਹਾਂ
ਤੇ ਇੱਕ ਸਿੰਗ ਸੱਜਣੋ ਥੋੜਾ ਜਿਹਾ ਦੂਰੋਂ ਹੋ ਕੇ ਮੁੜਿਆ, ਇੱਕ ਬਿਲਕੁਲ ਨਾਲੋਂ ਆ।
ਹਾਂ ਬਾਈ, ਹਾਂ,
ਤੇ ਲਓ ਜੀ, ਚੰਗੇ ਵਜਨ ਵਜੂਦ ਵਾਲੀ ਤੇ ਭਾਰੀ ਝੋਟੀ ਆ, ਚੰਗੀ ਨਿੱਗਰ ਨਰੋਈ।
ਬਹੁਤ ਠੰਡੀ ਝੋਟੀ ਹੈ ਬਾਈ ਇਹ।
ਤੇ ਬਾਕੀ ਬਾਈ ਕਹਿੰਦਾ ਵੀ 7 ਕਿਲੋ ਦੁੱਧ ਆਪਾਂ ਡੰਗ ਦਾ ਚੋਇਆ, ਘਕਾ ਲਿਆ ਉਰੇ ਨੂੰ ਕਰਾਂ ਦੀ।
ਹਾਂ,
ਲਓ ਵੀ ਸੱਜਣੋ, ਦੇਖੋ ਜੀ, ਦੋਨੇ ਪਾਸਿਆਂ ਤੋਂ ਆਪਾਂ ਤੁਹਾਨੂੰ ਝੋਟੀ ਵਿਖਾਤੀ। ਬੇਲ ਬੂਲ ਪੂਰੀ ਆ, ਵਜਨ ਵੁਜਨ ਵੀ ਚੰਗਾ, ਨਿੱਗਰ ਨਰੋਈ। ਤੇ ਬਾਕੀ ਥੱਲੇ ਝੋਲੀ 'ਚ ਬਲ ਬੁਲ ਚੰਗੇ ਆ ਤੇ ਪੂਰੀ ਵਧੀਆ ਤਿਆਰ ਹੋਈ ਸੀ ਪਹਿਲੇ ਸੂਏ ਬਾਈ।
ਬਹੁਤ ਵਧੀਆ ਬਾਈ ਤਿਆਰੀ ਹੈ ਜੀ।
ਅੱਛਾ, ਆ ਝੋਲੀ ਦੱਸਦੀ ਆ, ਬਲ ਬੁਲ ਪੂਰੇ ਆ ਝੋਲੀ 'ਚ।
ਉਹਦੇ ਬਾਈ ਚਾਟ ਵੀ ਨਹੀਂ ਪਾਈ ਸੀ ਆਪਾਂ, ਕੱਟੀ ਛੋਟੀ ਜੀ ਮਰ ਗਈ ਸੀ, ਆਪਾਂ ਉਵੇਂ ਹੀ ਚੋਂਦੇ ਰਹੇ, ਚਾਟ ਦੀ ਵੀ ਨਹੀਂ ਲੋੜ।
ਠੀਕ ਠੀਕ ਆ, ਵਜਨ ਵਜੂਦ ਚੰਗਾ, ਪੂਰੀ ਸਾਂਭੀ ਵੀ ਆ ਬਾਈ ਦੀ ਇਹ, ਚੰਗੀ ਨਿੱਗਰ ਨਰੋਈ ਆ।
ਹਾਂ ਬਾਈ, ਹਾਂ
ਲਓ ਵੀ ਸੱਜਣ, ਚਾਰ ਹੀ ਥਣ ਹੈਗੇ, ਕੋਟ ਸੰਗ ਭੂਰਾ ਨੀ।
ਹਾਂ, ਆ ਵੇ ਇੰਨੀ ਸੀਲ ਆ ਬਾਈ ਲੈ, ਆ ਵੇਖ ਬਾਈ, ਆ ਵੇਖ।
ਤੇ ਬਾਕੀ ਸੀਲ ਤਾਂ ਗਾਈਆਂ ਵਰਗੀ ਆ। ਬਾਈ ਹੱਥ ਮਾਰੀ ਜਾਂਦਾ, ਆਰਾਮ ਨਾਲ ਖੜੀ ਆ, ਪੂਛ ਚੱਕੀ।
ਹਾਂ,
ਸਹੀ ਗੱਲ ਆ। ਤੇ ਬਾਈ ਫਿਰ ਇਹਦੀ ਡਿਮਾਂਡ?
ਇਹਦੀ ਡਿਮਾਂਡ ਤਾਂ ਬਾਈ 90,000 ਕਰਦੇ ਆ ਆਪਾਂ, ਅੱਜ ਦੇ ਟਾਈਮ ਕੋਈ ਲੈਂਦਾ ਤਾਂ ਇੱਕ ਦੋ ਦਿਨਾਂ 'ਚ ਆਪਾਂ 80,000 ਦੀ ਦੇ ਦਿਆਂਗੇ ਬਾਈ, ਮਾਨਤਾਨ ਕਰ ਦਿਆਂਗੇ ਬਾਈ, ਕੋਈ ਨਹੀਂ,
ਹਾਂ, ਵਿੱਚੋਂ ਮਾਨਤਾਨ ਹੋ ਜੂ। ਠੀਕ ਹੈ, ਤੇ ਜੇ ਕੋਈ ਗੱਭਣ ਝੋਟੀਆਂ ਦੋਵੇਂ ਲੈ ਲੇ ਤੇ ਫਿਰ ਹੋ ਜਾ ਹੋ ਜੂ, ਖੁੱਲਾ ਹੋ ਜੂ ਮਾਨਤਾਨ।
ਕੋਈ ਨਹੀਂ ਬਾਈ, ਖੁੱਲਾ ਮਾਨਤਾਨ ਕਰ ਦਿਆਂਗੇ ਆਪਾਂ, ਨਾਰਾਜ਼ ਨਹੀਂ ਕਰਦੇ ਆਪਾਂ।
ਲਓ ਠੀਕ ਹੈ। ਲਓ ਵੀ ਸੱਜਣੋ, ਬਾਕੀ ਬਾਈ ਸੁਭਾਅ ਵਧੀਆ ਸੁਭਾਅ ਬਾਈ ਦਾ। ਤੇ ਬਾਈ ਕਹਿੰਦਾ ਆਪਾਂ ਨਾਰਾਜ਼ ਨਹੀਂ ਕਿਸੇ ਨੂੰ ਕਰਦੇ, ਜੇ ਕੋਈ ਦੋ ਜੋੜਾ ਖਰੀਦੂਗਾ ਗੱਭਣ ਝੋਟੀਆਂ ਦਾ ਤੇ ਉਹੋ ਜਿਹਾ ਬਣਦਾ ਮਾਨਤਾਨ ਖੁੱਲਾ ਡੁੱਲਾ ਕੀਤਾ ਜਾਊਗਾ। ਤੇ ਇਦੋਂ ਅੱਗੇ ਆ ਗਈਆਂ ਤੋਕੜ ਵਹਿੜਾਂ, ਉਧਰੋਂ ਦੱਸ ਬਾਈ ਪਹਿਲੇ ਨੰਬਰ ਵਾਲੀ।
ਹਾਂ
ਸੱਜਣੋ, ਵਹਿੜਾਂ ਦੇ ਜਿਹੜੇ ਕੱਦ ਕਾਠ ਆ ਬਾਈ ਦੇ ਨਾਲੋਂ ਅੰਦਾਜ਼ਾ ਲਾ ਲਿਓ, 6 ਫੁੱਟ ਤੋਂ ਉੱਤੇ ਕੱਦ ਆ ਬਾਈ ਦਾ ਤੇ ਬਾਈ ਦੇ ਮੋਢੇ ਤੱਕ ਜਾਂਦੀ ਆ।
ਹਾਂ ਬਾਈ,
ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਦੇ ਆ, ਪੂਰੇ ਵੱਡੇ ਕੱਦ ਕਾਠ ਦੀ ਗਾਂ। ਬਾਈ ਇਹਦੀ ਕੀ ਡਿਟੇਲ ਆ? ਸੂਆ ਕਿੰਨਵਾਂ?
ਇਹ ਬਾਈ ਦੂਜਾ ਸੂਆ ਸੂਗੀ ਹੁਣ, ਇਹਦੇ ਨਾਲ 1.5 ਮਹੀਨਾ ਹੋਇਆ ਟੀਕਾ ਭਰਾਇਆ ਵਿਆ, ਪਰ ਆਪਾਂ ਖਾਲੀ ਕਹਿ ਕੇ ਦੇਵਾਂਗੇ ਅਗਲੇ ਨੂੰ, ਕਿਉਂ ਹਜੇ ਚੈੱਕ ਪਾਸ ਨਹੀਂ ਹੁੰਦੀ।
ਠੀਕ ਹੈ, ਚੈੱਕ ਪਾਸ ਨਹੀਂ ਹੁੰਦੀ।
ਹਾਂ ਬਾਈ, 1.5 ਮਹੀਨਾ ਹੋਇਆ ਬਾਈ, ਆਪਾਂ ਆਪ ਹੀ ਟੀਕਾ ਰਖਵਾਇਆ ਇਹਦੇ ਤੇ ਪਹਿਲਾ ਸੂਆ ਆਪਣੇ ਕੋਲੇ ਇਹਦੀ ਸੱਜਰ ਦੀ ਵੀਡੀਓ ਵੀ ਹੈਗੀ ਹੈ ਬਾਈ।
ਵੈਸੇ ਹੁਣ 1.5 ਮਹੀਨਾ ਹੋ ਗਿਆ ਸੂਈ ਨੂੰ। ਸੂਆ ਪਹਿਲਾ ਸੂਈ ਵੀ ਹੈ। ਠੀਕ ਹੈ, ਤੇ ਹੁਣ ਦੁੱਧ ਕਿੰਨਾ ਹੋਊ
ਹੁਣ ਬਾਈ ਦੁੱਧ ਤਾਂ ਇਹਦੇ ਥੱਲੇ 4 ਕਿਲੋ ਆ ਦੋਵਾਂ ਟਾਈਮਾਂ ਦਾ, 4-5 ਦੇ ਵਿੱਚ ਆ।
ਦੋਵਾਂ ਦਾ?
ਹਾਂ, ਤੇ ਬਾਕੀ ਬਾਈ ਨਾਰਮਲ ਸੇਵਾ ਇਹ, ਮੂੰਗੀ ਦੀ ਝਾਰ ਜੀ ਆਪਾਂ ਦਲ ਕੇ ਪਾਉਣੇ ਆ, ਕੋਈ ਖਲ ਫੀਡ ਨਹੀਂ ਪਾਉਂਦੇ ਆਪਾਂ।
ਠੀਕ ਹੈ, ਨਹੀਂ ਸਹੀ ਗੱਲ ਆ। ਹਾਂ ਠੀਕ ਹੈ, ਠੀਕ ਹੈ ਜੀ। ਲਓ ਵੀ ਸੱਜਣੋ, ਸੂਆ ਸੂਈ ਵੀ ਆ ਪਹਿਲਾ। ਇੱਧਰ ਨੂੰ ਹੱਕੀ ਕਰਾਂ ਦੀ ਬਾਈ। ਤੇ ਥਣ ਝੋਲੀ ਦੀ ਪੂਰੀ ਸਾਫ਼ ਆ।
ਹਾਂ ਬਾਈ, ਉਹ ਗੁਲਾਬੀ ਥਣ ਆ।
ਗੁਲਾਬੀ ਥਣ ਆ।
ਹਾਂ, ਸੀਲ ਬਹੁਤ ਆ ਬਾਈ।
ਸੀਲ ਸੂਲ ਦਾ ਤਾਂ ਇਹਨਾਂ ਦਾ ਤਾਂ ਇਹ ਤਾਂ ਕਰਮਾਂ ਵਾਲੀਆਂ ਸੀਲ ਹੀ ਹੁੰਦੀਆਂ।
ਹਾਂ, ਜਿਵੇਂ ਮਰਜ਼ੀ ਬੈਠਾ ਰਹੇ ਉਵੇਂ ਬਿਨਾਂ ਹੀ ਝਾੜ ਤੋਂ।
ਨਾੜ ਨੂੜ ਬੜੀ ਮੋਟੀ ਜਾਂਦੀ ਆ ਅਡਰ ਨੂੰ। ਤੇ ਬਾਕੀ ਚਾਰ ਹੀ ਥਣ ਆ, ਫੋੜ ਸੰਗ ਭੋਰਾ ਨਹੀਂ, ਵੱਡੇ ਕੱਦ ਕਾਠ ਦੀ ਆ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ। ਤੇ ਬਾਕੀ ਜਿਹੜਾ ਕੱਦ ਕਾਠ ਵੀ ਵੱਡਾ ਤੇ ਬੇਲ ਬੂਲ ਪੂਰੀ ਲੰਮੀ ਆ। ਕਈ ਭਰਾ ਕਹਿ ਦਿੰਦੇ ਵੀ ਕੋਈ ਸਸਤੇ ਮੁੱਲ ਦੀਆਂ ਗਾਵਾਂ ਹੋਣ, ਕੋਈ ਘਰੇ ਚਾਹ ਪਾਣੀ ਕਰਾਉਣ ਨੂੰ, ਘਰ ਘਰ ਦਾ ਡੰਗ ਲਾਉਣ ਵਾਸਤੇ। ਤੇ ਸੱਜਣੋ,
ਬਾਹਲੀ ਬਾਈ ਸੀਲ ਆ, ਜਿੰਨੀ ਕਹਿ ਦੇ ਆਦੇ।
ਸਹੀ ਗੱਲ ਹੈ। ਤੇ ਘਰੇ ਤਾਂ ਮੌਜ ਬੰਨ ਦੇਣਗੀਆਂ ਜੇ ਕੱਲੀ ਕਿਹੜੀ ਕਿਸੇ ਕੋਲੇ ਉੱਠ ਗਈ, ਚੰਗੀ ਸੇਵਾ ਹੋ ਜੇ ਸੱਜਣੋ।
ਧਾਰਾਂ ਵੀ ਮਾਰ।
ਕਿਉਂਕਿ ਬਾਈ ਕੋਲੇ ਪਸ਼ੂ ਆ ਗਏ ਕਾਫੀ ਗਿਣਤੀ ਦੇ ਵਿੱਚ, ਘੱਟੋ ਘੱਟ ਵੀ ਜਿਹੜਾ ਭਰਾ ਖਰੀਦੂਗਾ ਉਹ ਦੇਖੂਗਾ ਇੱਥੇ ਆ ਕੇ, ਬਾਈ ਕੋਲੇ 40 45 ਨਗ ਆ, ਛੋਟੇ ਵੱਡੇ ਘਰੇ ਰੱਖੇ ਹੋਏ, ਪੂਰਾ ਮੰਨ ਕੇ ਚੱਲੋ ਫੁੱਲ। ਤੇ ਪਰ ਬਾਈ ਕਹਿੰਦਾ ਵੀ ਹੁਣ ਮਜਬੂਰੀ ਆ, ਕੋਈ ਕਾਰਨ ਕਿਸੇ ਕਰਕੇ, ਤੇ ਪਸ਼ੂ ਸਾਰੇ ਸੇਲ ਕਰਨੇ ਆ। ਤੇ ਇਹਦਾ ਫਿਰ ਬਾਈ ਪਹਿਲੇ ਨੰਬਰ ਤੇ ਜਿਹੜੀ ਆ ਗਾਂ ਦਿਖਾਈ ਆ, ਤੋਕੜ ਗੱਭਣ, ਡੂਢ ਕੁ ਮਹੀਨੇ ਦੀ ਗੱਭਣ, ਇਹਦੀ ਫਿਰ ਡਿਮਾਂਡ ਦੱਸ ਕੀ ਰਹੂ?
ਡਿਮਾਂਡ ਬਾਈ ਆਪਾਂ ਇਹਦਾ 23,000 ਰੁਪਇਆ ਲੈ ਲਾਂਗੇ।
23,000 ਰੁਪਇਆ ਲੈਣਾ ਲੈਣਾ।
ਹਾਂ ਬਾਈ।
ਵਿੱਚੋਂ ਮਾਣ ਤਾਨ ਮਾੜਾ ਮੋਟਾ ਹੋ ਤੇ ਜਿਹੜੀ ਆ 2 ਨੰਬਰ ਤੇ ਗਾਂ ਆ ਗਈ ਬਾਈ, ਇਹਦੀ ਕੀ ਡਿਟੇਲ ਆ?
ਕੋਈ ਨਹੀਂ, ਮਾੜਾ ਮੋਟਾ ਕਰ ਦਾਂਗੇ ਬਾਈ। ਇਹਦੇ ਥੱਲੇ ਬਾਈ 8 ਕਿਲੋ ਦੁੱਧ ਆ।
ਸੂਆ ਕਿੰਨਵਾਂ ਸੂਈ ਵੀ ਆ?
ਸੂਆ ਬਾਈ ਦੂਜਾ ਸੂਆ ਸੂਈ ਵੀ ਆ ਇਹ ਓਰੀਜਨਲ।
ਦੂਜਾ?
ਹਾਂ ਬਾਈ।
ਦੂਜਾ ਸੂਈ ਵੀ ਆ।
ਹਾਂ।
ਠੀਕ ਆ। ਤੇ ਦੁੱਧ ਹੁਣ ਕਿੰਨਾ ਇਹਦੇ ਥੱਲੇ?
ਕੋਈ ਭਾਵੇਂ ਪਹਿਲੇ ਹੀ ਕਹਦੇ, ਪਰ ਦੂਜਾ ਸੂਈ ਆ।
ਸਹੀ ਗੱਲ ਆ, ਇਹਨੇ ਕਿਹੜਾ ਮੂੰਹੋਂ ਬੋਲਣਾ। ਤੇ ਪਰ ਬਾਈ ਸੂਆ ਦੂਜਾ ਸੂਈ ਵੀ ਆ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊ?
ਸੂਈ ਨੂੰ ਬਾਈ 2 ਕੁ ਮਹੀਨੇ ਹੋਏ ਆ ਹਜੇ।
ਠੀਕ ਹੈ। ਤੇ ਦੁੱਧ ਹੁਣ ਤਿਆਰ ਕਿੰਨਾ?
ਦੁੱਧ ਹੁਣ ਬਾਈ 8 ਕਿਲੋ ਹੈਗਾ, 8-9 ਕਿਲੋ ਦੇ ਵਿੱਚ।
8-9 ਕਿਲੋ ਦੇ ਵਿੱਚ ਵਿੱਚ ਦੁੱਧ ਆ।
ਨਾਰਮਲ ਸੇਵਾ।
ਤੇ ਜੇ ਮੰਨ ਕੇ ਚੱਲ ਕੋਈ ਭਰਾ ਚੰਗੀ ਸੇਵਾ ਕਰ ਲੇ, ਦੁੱਧ ਵਧਣ ਦੀ ਆਸ ਹੈ ਨਾ?
ਦੁੱਧ ਤਾਂ ਬਾਈ ਵੱਧ ਜੂਗੀ ਫੇਰ।
ਕਿਉਂਕਿ ਜਾਤ ਬਰੀਡ ਚੰਗੀ ਹੈ ਨਾ।
ਹਾਂ ਬਾਈ, ਬਹੁਤ।
ਜਾਤ ਵਾਲੀਆਂ ਗਾਈਆਂ ਤਕਰੀਬਨ ਸੱਜਣੋ ਦੁੱਧ ਵੱਧ ਹੀ ਜਾਂਦੀਆਂ।
ਆਹ ਦਿਖਾ ਦਿਓ ਬਾਈ ਇਹ ਤਾਂ।
ਜਿਹੜਾ ਜਾਤ ਪਾਤ ਵਾਲਾ ਪਸ਼ੂ ਹੁੰਦਾ, ਉਹ ਦੁੱਧੋਂ ਵੱਧ ਹੀ, ਦੁੱਧ ਤਾਂ ਤੋਰੀ ਪੈਂਦਾ ਹੁੰਦਾ, ਜੋ ਚੰਗੀ ਸੇਵਾ ਹੋਣ ਲੱਗ ਜੇ ਵੱਧ ਜਾਂਦੀਆਂ, ਤੇ ਜੇ ਸੇਵਾ ਘਟ ਜੇ ਤੇ ਘਟ ਵੀ ਜਾਂਦੀਆਂ। ਤੇ ਥਣਾਂ ਥੁਣਾ ਦਾ ਸਾਈਜ਼ ਆਪਾਂ ਜੇ ਚੈੱਕ ਕਰਾਈਏ ਤੁਹਾਨੂੰ, ਐ ਮੁੱਠੀ ਮੁੱਠੀ ਦਾ ਥਣ ਆ, ਗੁਲਾਬੀ ਥਣ ਲੱਗਿਆ ਵਾ।
ਹਾਂ, ਆਹ ਵੇਖ ਬਾਈ,
ਪੂਰਾ ਮੋਟਾ ਮੋਟਾ। ਤੇ ਬਾਕੀ ਸੀਲ ਧਾਰਾਂ ਮਾਰਦੇ, ਧਾਰਾਂ ਮਾਰਦੇ, ਨਾਲੇ ਪਤਾ ਲੱਗ ਜੂ, ਕੋਈ ਦੂਰੋਂ ਨੇੜੋਂ ਆਉਂਦਾ, ਅਗਲਾ ਕਹਿੰਦਾ ਭੂਰ ਛਿੱਟਾ।
ਨਹੀਂ ਬਾਈ,
ਚੈੱਕ ਕਰਾ ਦੇ। ਲਓ ਵੀ ਸੱਜਣੋ, ਚਵਾਈ ਇੱਕ ਨੰਬਰ ਆ।
ਹਲੋ ਬਾਈ।
ਸਹੀ ਗੱਲ ਆ। ਨਹੀਂ ਠੀਕ ਆ, ਚਵਾਈ ਇੱਕ ਨੰਬਰ ਆ, ਕੋਈ ਹਜੇ ਪਸਮੀ ਨਹੀਂ, ਕੋਈ ਕੁਛ ਨਹੀਂ। ਬਾਈ ਨੇ ਧਾਰਾਂ ਮਾਰਤੀਆਂ ਤੇ ਮੌਜ ਨਾਲ ਖੜੀ ਰਹੀ। ਤੇ ਬਾਈ ਫਿਰ ਇਹਦੀ ਡਿਮਾਂਡ ਦੱਸ।
ਇਹਦਾ ਬਾਈ ਮੁੱਲ 30,000 ਆ ਇਹਦਾ।
ਵਿੱਚੋਂ ਮਾਣ ਤਾਨ ਹੋ ਜੂ?
ਕੋਈ ਨਹੀਂ ਬਾਈ।
ਜੇ ਕੋਈ ਆ ਜੋੜੀ ਗਾਈਆਂ ਦੀ ਲੈਂਦਾ?
ਕੋਈ ਗੱਲ ਨਹੀਂ ਬਾਈ, ਮਾਣ ਤਾਨ ਖੁੱਲ੍ਹਾ ਕਰ ਦਾਂਗੇ। ਇਹ ਵੀ ਅੱਜ ਦੇ ਟਾਈਮ 27,000 ਦੀ ਦੇ ਦਾਂਗੇ।
ਠੀਕ ਆ, ਲਓ ਵੀ ਸੱਜਣੋ।
ਹੋਰ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ, ਜੇ ਕੋਈ ਜੋੜੀ ਖਰੀਦੂਗਾ ਤਾਂ ਬਾਈ ਕਹਿੰਦਾ ਵੀ ਖੁੱਲ੍ਹਾ ਡੁੱਲ੍ਹਾ ਮਾਣ ਤਾਨ ਕਰਾਂਗੇ, ਨਾਰਾਜ਼ ਨਹੀਂ ਕਰਦੇ ਆਪਾਂ ਕਿਸੇ ਨੂੰ। ਇਦੂੰ ਅੱਗੇ ਆ ਗਈ 3 ਨੰਬਰ ਤੇ ਗਾਂ ਬਾਈ, ਇਹ ਵੀ ਸੋਹਣੇ ਢਾਂਚੇ ਦੀ ਹੈ, ਵੱਡੇ ਕੱਦ ਕਾਠ ਦੀ। ਇਹਦੀ ਕੀ ਡਿਟੇਲ ਆ?
ਇਹ ਬਾਈ ਸੂਈ ਆ, ਊਂ ਆਪਣੇ ਕੋਲੇ ਵੀਡੀਓ ਸੀਗੀ ਇਹਦੀ, 3 ਕੁ ਮਹੀਨਿਆਂ ਦੀ ਸੂਈ ਆ ਇਹ।
ਠੀਕ ਹੈ।
ਸੂਈ ਵੀ ਦੀ ਵੀਡੀਓ ਸੀ।
3 ਕੁ ਮਹੀਨਿਆਂ ਦੀ ਸੂਈ ਵੀ ਆ। ਤੇ ਹੁਣ ਦੁੱਧ ਕਿੰਨਾ ਥੱਲੇ?
ਦੁੱਧ ਬਾਈ ਇਹਦੇ ਥੱਲੇ ਹੁਣ 8 ਕਿਲੋ ਹੋਊਗਾ ਦੋਵਾਂ ਟਾਈਮਾਂ ਦਾ।
8 ਕਿਲੋ ਦੁੱਧ ਹੈਗਾ ਦੋ ਵੇਲਿਆਂ ਦਾ।
ਨਾਰਮਲ ਸੇਵਾ ਤੇ ਆਪਣੀ।
ਤੇ ਥਣਾ ਥੁਣਾ ਦੀ ਓਕੇ ਆ?
ਥਣਾ ਥੁਣਾ ਦੀ ਓਕੇ ਜਮਾਂ ਬਾਈ।
ਤਿੰਨ ਪਸ਼ੂ ਆਪਾਂ ਦਿਖਾਏ ਆ ਸੂਏ।
ਆਹ ਵੇਖ ਲੈ ਬਾਈ, ਧਾਰਾਂ ਹੀ ਮਾਰ ਦਿੰਦੇ ਆ।
ਹਾਂ, ਲਓ ਵੀ ਸੱਜਣੋ, ਬਾਈ ਕਹਿੰਦਾ ਆਪਾਂ ਠੀਕ ਹੈ।
ਮੇਰਾ ਥੋੜਾ ਗੋਡਾ ਦੁਖਦਾ ਯਾਰ।
ਲਓ ਵੀ ਸੱਜਣੋ, ਬਾਈ ਕਹਿੰਦਾ ਆਪਾਂ ਇਹਦੀਆਂ ਵੀ ਧਾਰਾਂ ਮਾਰ ਦਿੰਦੇ ਆ।
ਆ ਲਓ।
ਤੇ ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ, ਬਾਈ ਨੂੰ ਥੋੜੀ ਜਿਹੀ ਪ੍ਰੋਬਲਮ ਆ ਗਈ ਸੱਜਣੋ ਗੋਡੇ ਦੀ। ਆਪ ਤੋਂ ਬਾਈ ਤੋਂ ਥੋੜਾ ਜਿਹਾ ਹੁਣ ਕੰਮ ਧੰਦਾ ਹੁੰਦਾ ਘੱਟ, ਜਵਾਕ ਬਾਹਰ ਅੰਦਰ ਸੈੱਟ ਆ ਕੰਮ ਧੰਦਾ ਤੇ। ਤੇ ਬਾਈ ਕਹਿੰਦਾ ਵੀ ਆਪਾਂ ਨੂੰ ਲੇਬਰ ਦੀ ਸਮੱਸਿਆ, ਲੇਬਰ ਵਾਸਤੇ ਕੋਈ ਬੰਦਾ ਮਿਲਦਾ ਨਹੀਂ ਘਰੇ, ਤੇ ਫਿਰ ਤਾਂ ਕਰਕੇ ਪਸ਼ੂ ਬਾਈ ਕਹਿੰਦਾ ਵੀ ਆਪਾਂ ਵੇਚਣੇ ਆ। ਤੇ ਇਹਦੀ ਫਿਰ ਬਾਈ ਡਿਮਾਂਡ ਕੀ ਰਹੂ?
ਇਹਦਾ ਬਾਈ 22,000 ਰੁਪਿਆ ਮੁੱਲ ਇਹਦਾ।
22,000 ਰੁਪਿਆ?
ਹਾਂ, ਕੋਈ ਅੱਜ ਦੇ ਟਾਈਮ ਲੈਂਦਾ ਤਾਂ ਬਾਈ 18,000 ਦੀ ਦੇ ਦਿਆਂਗੇ ਆਪਾਂ ਸਾਰੇ।
ਠੀਕ ਆ। ਜੇ ਕੋਈ ਤਿੰਨੇ ਹੀ ਲੈ ਲੇ ਇਕੱਠੇ ਆ?
ਉਹ ਤਿੰਨੇ ਲੈ ਲੇ ਤਾਂ ਬਾਈ ਆਪਾਂ ਉਸ ਹਿਸਾਬ ਨਾਲ ਮਾਣ ਤਾਨ ਖੁੱਲਾ ਹੀ ਕਰ ਦਿਆਂਗੇ ਤਿੰਨਾਂ ਦਾ।
ਠੀਕ ਆ। ਲਓ ਵੀ ਸੱਜਣੋ, ਤਿੰਨ ਗਾਵਾਂ ਆਈਆਂ ਤੋਕੜ। ਪਹਿਲੇ ਨੰਬਰ ਵਾਲੀ ਦੇ ਥੱਲੇ ਹੈਗਾ ਦੁੱਧ 3.5 ਕਿਲੋ ਡੰਗ ਦਾ, 7 ਕਿਲੋ ਦਿਹਾੜੀ ਦਾ। ਤੇ 2 ਨੰਬਰ ਵਾਲੀ ਦੇ ਥੱਲੇ ਕਿੰਨਾ ਦੁੱਧ ਆ ਬਾਈ?
ਆਫਰ ਹੀ ਕਰ ਦਿੰਦੇ ਆ ਬਾਈ, ਤਿੰਨੇ ਲੈਣ ਤਾਂ ਆਪਾਂ 60,000 ਦੀਆਂ ਦੇ ਦਿਆਂਗੇ ਅੱਜ।
ਜੇ ਕੋਈ ਤਿੰਨੇ ਗਾਵਾਂ ਲੈਂਦਾ 60,000 ਤੇ ਫਿਰ ਪਹੁੰਚ ਕੋਈ ਮਾੜੀ ਮੋਟੀ
60,000 ਦੀਆਂ ਦੇ ਦਿਆਂਗੇ ਬਾਈ। ਕੋਈ 50 ਕਿਲੋਮੀਟਰ ਤਾਈਂ ਪਹੁੰਚ ਵੀ ਕਰ ਦਿਆਂਗੇ ਤੂੰ ਕਹਿਣਾ।
ਲਓ ਵੀ ਸੱਜਣੋ, ਬਾਈ ਨੇ ਤਾਂ ਖੁੱਲੀਆਂ ਛੋਟਾਂ ਕਰਤੀਆਂ। ਬਾਈ ਕਹਿੰਦਾ ਜੇ ਕੋਈ ਤਿੰਨੇ ਗਾਵਾਂ ਲਊਗਾ, ਤੋਕੜ ਗਾਵਾਂ, ਥੱਲੇ ਦੁੱਧ ਆ ਤੇ ਥਣਾ ਥੁਣਾ ਦੀਆਂ ਪਾਸ ਆ।
ਤੋਂ ਪਹਿਲੀ
ਬਾਈ ਕਹਿੰਦਾ ਵੀ ਤੂੰ ਪਹਿਲੀ ਵੀਡੀਓ ਆਪਣੀ ਆ ਤੇ ਬਾਈ ਕਹਿੰਦਾ ਆਫਰ ਹੀ ਕਰਨੇ ਆ। ਤੇ ਦੜਾ ਹੀ ਮੰਨ ਕੇ ਚਲੋ ਤਿੰਨਾਂ ਗਾਵਾਂ ਦਾ 60,000 ਰੁਪਏ ਦੇ ਵਿੱਚ ਇੱਕ ਮੁੱਲ ਦੀਆਂ ਗਾਵਾਂ ਦੇ ਮੰਨ ਕੇ ਚਲੋ ਤੁਹਾਨੂੰ ਤਿੰਨ ਗਾਵਾਂ ਮਿਲ ਜਾਣਗੀਆਂ। ਤਿੰਨੇ ਗਾਵਾਂ ਥੱਲੇ ਦੁੱਧ ਹੁਣ ਜਿਹੜਾ ਮੌਜੂਦ ਉਹਨਾਂ ਦੱਸਤਾ ਬਾਈ ਨੇ। ਬਾਕੀ ਤੀਜੇ ਨੰਬਰ ਵਾਲੀ ਗਾਂ ਦਾ ਵੀ ਸੋਹਣਾ ਥਣ ਆ।
ਆਪਣੇ ਘਰੇ ਬਾਈ ਦੋ ਟਾਈਮ ਤਿੰਨ ਟਾਈਮ ਚੋ ਲੇ ਅਗਲਾ।
ਤਸੱਲੀ ਕਰ ਲੇ।
ਤਸੱਲੀ ਕਰ ਲੇ, ਮੁੜ ਕੇ ਕੱਲ ਨੂੰ ਘਰੇ ਜਾ ਕੇ ਆਪਾਂ ਨੂੰ ਉਲਾਂਭਾ ਨਾ ਦੇ।
ਭਾਵੇਂ ਕੋਈ ਸਾਈ ਬਿਆਨਾ ਪਾ ਕੇ ਵੀਡੀਓ ਕਾਲ ਤੇ ਚਵਾ ਲੇ, ਕਿਵੇਂ ਚੋ ਲੇ, ਹਾਂ।
ਬਿਨਾਂ ਸਾਈ ਤੋਂ ਹੀ ਚੋ ਲੇ ਕੋਈ।
ਪਰ ਤਸੱਲੀ ਕਰਨਾ ਦਾ ਹੱਕ ਆ, ਹੈ ਨਾ?
ਜੇ ਕਿਸੇ ਨੇ ਵੀਡੀਓ ਕਾਲ ਤੇ ਚਵਾਉਣੀ ਹੈ ਤਾਂ ਸਾਈ ਪਾ ਦੇ, ਆਪਾਂ ਵੀਡੀਓ ਕਾਲ ਤੇ ਵੀ ਚਵਾ
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਉਹਦਾ।
99826 ਬਾਈ।
ਹਾਂਜੀ।
81225।
ਠੀਕ ਹੈ। ਲਓ ਵੀ ਸੱਜਣੋ, ਨੰਬਰ ਵੀਰ ਦਾ ਸਕਰੀਨ ਤੇ ਸ਼ੋਅ ਹੋ ਰਿਹਾ, ਗੱਲਬਾਤ ਤੁਸੀਂ ਕਰ ਲਿਓ। ਜਿਹੜਾ ਵੀ ਪਸ਼ੂ ਲੈਣਾ, ਬਾਈ ਕਹਿੰਦਾ ਕੋਈ ਸੂਆ ਸਵਾਇਆ ਪਸ਼ੂ ਮੇਰੇ ਘਰੋਂ ਖਰੀਦਣਾ ਤੇ ਭਾਵੇਂ ਦੋ ਟਾਈਮ ਤਿੰਨ ਟਾਈਮ ਚੁਆਈ ਕਰੋ, ਖੁੱਲਾ ਆਫਰ ਹੈ। ਆਇਆਂ ਨੂੰ ਚਾਹ ਪਾਣੀ ਵਧੀਆ, ਰਹਿਣ ਸਹਿਣ ਨੂੰ ਥਾਂ ਮਿਲੂਗਾ। ਜਿਹੜਾ ਮਰਜ਼ੀ ਪਸ਼ੂ ਚੋ ਕੇ ਤਸੱਲੀ ਕਰ ਲਓ ਆਪਦੀ।
ਹਾਂ, ਇੱਕ ਆਪਾਂ ਦਵਾਈ ਵੀ ਦਿੰਦੇ ਆ।
ਹਾਂ, ਉਹ ਵੀ ਗੱਲਬਾਤ ਬਾਈ ਦੇ ਨਾਲ, ਇੱਕ ਵੀਰ ਦੇ ਨਾਲ ਤੁਹਾਡੀ ਗੱਲਬਾਤ ਹੋਰ ਕਰਾਉਣੀ ਹੈ, ਕਿਉਂਕਿ ਕਿਸੇ ਭਰਾ ਦਾ ਭਲਾ ਹੋ ਜੇ ਤੇ ਇੰਨਾ ਬਹੁਤ ਹੁੰਦਾ, ਕਿਉਂਕਿ ਤੇ ਅੱਜ ਦੇ ਸਮੇਂ ਦੇ ਵਿੱਚ ਮਹਿੰਗੇ ਭਾਅ ਦੇ ਪਸ਼ੂ ਹੁੰਦੇ ਆ। ਜੇ ਕਈ ਵਾਰੀ ਕੋਈ ਪਸ਼ੂ ਸੱਜਣੋ ਆਪਣਾ ਕੋਈ ਗਰਮੀ ਦਾ ਕਰਕੇ ਜਾਂ ਕੋਈ ਹੋਰ ਖੂਨ ਮੂਤ ਦਾ, ਤੇ ਬਾਈ ਕਹਿੰਦਾ ਵੀ ਆਪਾਂ ਦਵਾਈ ਦਿੰਨੇ ਆ, ਤੇ ਬਾਈ ਦੇ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਆ, ਪੁੱਛਦੇ ਆ। ਤੇ ਬਾਈ ਫਿਰ ਦਵਾਈ ਦਾ ਮਸਲਾ ਦੱਸ ਵੀ ਕੀ ਗੱਲ।
ਇਹ ਆਪਾਂ ਬਾਈ ਜੇ ਪਸ਼ੂ ਖੂਨ ਮੂਤਣ ਲੱਗ ਗਿਆ ਨਾ, ਪਸ਼ੂ ਬਚਦਾ ਔਖਾ ਥੋੜਾ ਜਿਹਾ।
ਹਾਂ।
ਉਹ ਬਾਈ ਆਪਾਂ ਦਵਾਈ ਦਿੰਨੇ ਆ।
ਠੀਕ ਹੈ।
ਤਿੰਨ ਟਾਈਮਾਂ 'ਚ ਦੇਣੀ ਆ, 2-2 ਘੰਟਿਆਂ ਬਾਅਦ।
ਠੀਕ ਹੈ।
ਤੇ ਗਾਰੰਟੀ ਹੁੰਦੀ ਆ, ਆਪਾਂ ਇੱਕ ਥਾਂ।
ਪੱਕਾ ਹੱਲ ਆ?
ਹਾਂ ਬਾਈ, ਪੱਕਾ ਹੱਲ ਆ।
ਕਿਉਂਕਿ ਇਹ ਸਮੱਸਿਆ ਬਹੁਤ ਆਉਂਦੀ ਆ।
ਜਮਾਂ ਬਾਈ, ਲੰਮਾ ਤਾਂ ਪਸ਼ੂ ਨਾ ਪਿਆ ਹੋਵੇ।
ਹਾਂ, ਠੀਕ ਆ।
ਹਾਂ, ਤੇ ਉਹ ਆਪਣੀ ਗਾਰੰਟੀ ਹੋਊ।
ਆਪਣੇ ਮੰਨ ਕੇ ਚੱਲ ਫਾਰਮਰ ਵੀਰਾਂ ਨੂੰ ਸਮੱਸਿਆ ਇਹੀ ਆ ਵੀ ਜਿਹੜੀਆਂ ਜਾਤ ਵਾਲੀਆਂ ਗਾਈਆਂ, ਇਹ ਖੂਨ ਆਮ ਮੂਤ ਹੀ ਜਾਂਦੀਆਂ ਆਮ ਹੀ, ਹੈ ਨਾ?
ਬਾਈ, ਉਹ ਪੰਜਾਬ ਤੱਕ ਦਵਾਈ ਆਪਣੀ ਜਾਂਦੀ ਹੈ ਬਾਈ।
ਠੀਕ ਹੈ, ਅੱਗੇ ਵੀ ਜਾਂਦੀ ਹੈ।
ਹਾਂ।
ਤੇ ਵਧੀਆ ਰਿਜ਼ਲਟ ਆ?
ਵਧੀਆ ਰਿਜ਼ਲਟ, ਅੱਜ ਤੱਕ ਬਾਈ ਆਪਾਂ ਨੂੰ ਉਲਾਂਭਾ ਨਹੀਂ ਆਇਆ ਕੋਈ।
ਠੀਕ ਆ, ਆਹੋ, ਕਿਸੇ ਦਾ ਭਲਾ ਹੋ ਜੂ, ਚੱਲ ਚੰਗੀ ਗੱਲ ਆ। ਊਂ ਵੀ ਪੈਸੇ ਆਪਾਂ ਹੋਰ ਪਾਸੇ ਪੱਟਦੇ ਆ।
ਹਾਂ ਬਾਈ।
ਤੇ ਫਿਰ ਇਹ ਦਵਾਈ ਦਾ ਫਿਰ ਤੁਹਾਡੇ ਤੋਂ ਫੋਨ ਤੇ ਸਮਝ ਲਿਆ ਅਗਲਾ?
ਨਹੀਂ ਬਾਈ, ਘਰ ਲੈ ਜਾਣੀ ਪੈਂਦੀ ਹੈ ਦਵਾਈ।
ਠੀਕ ਹੈ।
ਭਾਵੇਂ ਤਾਂ ਅਗਲਾ ਪਹਿਲਾਂ ਲਿਜਾ ਕੇ ਰੱਖ ਲੇ।
ਹਾਂ।
ਆਪਾਂ ਉਦੋਂ ਦੱਸ ਦਿੰਨੇ ਆ ਜੇ ਲੱਗਿਆ ਹੋਵੇ ਵੀ ਐਂ ਦੇਣੀ ਹੈ।
ਆਹ ਗੱਲਬਾਤ ਆਏ।
ਹਾਂ, ਤੇ ਨਹੀਂ ਬਾਈ ਫਿਰ ਉਦੋਂ ਆ ਕੇ ਲੈ ਜੇ।
ਤੇ ਹੈ ਦੇਸੀ ਦਵਾਈ?
ਹਾਂ, ਦੇਸੀ ਆਪਦੀ ਬਣਾ ਕੇ ਦਿੰਨੇ ਆ ਦਵਾਈ ਬਾਈ।
ਠੀਕ ਹੈ, ਗਾਰੰਟੀ ਹੋਊ ਇਸ ਕੰਮ ਦੀ?
ਗਾਰੰਟੀ ਬਾਈ ਆਪਣੀ ਹੁੰਦੀ ਹੈ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਜੇ ਕੋਈ ਵੀ ਪਸ਼ੂ ਖੂਨ ਮੂਤ ਦਾ ਕਿਸੇ ਵੀ ਤਰ੍ਹਾਂ ਦਾ, ਤੇ ਆਪਣੇ ਕੋਲੇ ਨੁਕਤਾ ਹੈਗਾ ਇਸ ਗੱਲ ਦਾ, ਕਿਸੇ ਗਰੀਬ ਭਰਾ ਦਾ, ਠੀਕ ਆ, ਫਾਇਦਾ ਹੋ ਜੇ, ਨਾਲ ਤਾਂ ਗਊ ਦੀਆਂ ਜਾਈਆਂ ਦਾ ਫਾਇਦਾ ਤੇ ਨਾਲੇ ਕਿਸਾਨ ਵੀਰਾਂ ਦਾ ਫਾਇਦਾ, ਕਿਉਂਕਿ ਆਪਾਂ ਇਹ ਸਮੱਸਿਆ ਆਉਂਦੀ ਬਹੁਤ ਆ ਤੇ ਪੈਸੇ ਵੀ ਆਪਾਂ ਡਾਕਟਰਾਂ ਰਾਹੀਂ ਬਹੁਤ ਪੱਟ ਦਿੰਦੇ ਆ। ਕਈ ਵਾਰੀ ਨਹੀਂ ਸਮਝ ਚ ਆਉਂਦੀ ਗੱਲ, ਪਰ ਬਾਈ ਕਹਿੰਦਾ ਵੀ ਆਪਾਂ ਪੱਕਾ ਹੱਲ ਆ। ਤੇ ਨੰਬਰ ਆਪਾਂ ਫੇਰ ਬਾਈ ਤੋਂ ਪੁੱਛ ਲੈਂਦੇ ਹਾਂ, ਨੰਬਰ ਫੇਰ ਦੱਸ ਦਿਓ ਉਹਦਾ ਬਾਈ।
99826 81225 ਹੈ।
ਠੀਕ ਹੈ ਜੀ। ਲਓ ਵੀ ਸੱਜਣੋ, ਨੰਬਰ ਵੀਰ ਦਾ ਸਕਰੀਨ ਤੇ ਸ਼ੋਅ ਹੋ ਰਿਹਾ। ਕਿਸੇ ਵੀ ਪਸ਼ੂ ਭਰਾ ਨੇ ਪਸ਼ੂ ਦੀ ਕਿਸੇ ਦੀ ਜਾਣਕਾਰੀ ਲੈਣੀ ਆ ਜਾਂ ਕਿਸੇ ਭਰਾ ਨੇ ਕੋਈ ਦਵਾਈ ਬਾਰੇ ਪੁੱਛਣਾ ਤੇ ਵੀਰ ਦੇ ਨਾਲ ਤੁਸੀਂ ਕੰਟੈਕਟ ਕਰ ਲਿਓ। ਇਸ ਵੀਡੀਓ ਦੇ ਵਿੱਚ ਆਪਾਂ ਤਿੰਨ ਗਾਵਾਂ ਤੇ ਤਿੰਨ ਹੀ ਆਪਾਂ ਦਿਖਾਈਆਂ, ਜਾਣੀ ਕਿ ਦੋ ਚੈੱਕ ਪਾਸ ਝੋਟੀਆਂ ਤੇ ਦੋ ਹੈਗੀਆਂ ਖੀਰੀਆਂ ਕੱਟੀਆਂ। ਤੇ ਕੁੱਲ ਨਗ ਆ ਗਏ ਇਹ 2, 4 ਤੇ 6 ਨਗਾਂ ਦੀ ਇਹ ਵੀਡੀਓ ਹੈ ਸੱਜਣੋ। ਤੇ ਪੂਰੀ ਭਾਰੀ ਮੱਝ ਆ, 7 ਮਹੀਨੇ ਦੀ ਗੱਭਣ, ਚੈੱਕ ਪਾਸ ਹੈ। ਕੀ ਮੁੱਲ ਰੱਖਿਆ ਮੱਝ ਦਾ?
ਮੁੱਲ ਤਾਂ 90,000 ਆ ਬਾਈ, 80,000 ਦੀ ਦੇ ਦਿਆਂਗੇ ਆਪਾਂ।
80,000 ਦੀ।
ਹੋਰ ਮਾਣ ਤਾਨ ਕਰ
ਠੀਕ ਹੈ ਜੀ। ਤੇ ਆਹ ਆ ਗਈ ਗੱਭਣ ਦੋ ਦੰਦ ਝੋਟੀ, ਪੂਰੀ ਸ਼ੌਕੀਨ ਤੇ ਸੋਹਣੀ ਪਿੱਠ ਪੁੜਿਆਂ ਦੀ ਬਣਾਵਟ ਆ, ਚੰਗੇ ਵਜਨ ਵਜੂਦ ਵਾਲੀ ਆ ਗਈ। ਇਹ ਵੀ ਗੱਭਣ ਚੈੱਕ ਪਾਸ ਆ, 6.5 ਮਹੀਨਿਆਂ ਦੀ। ਤੇ ਦੋ ਆ ਗਈਆਂ ਜੀ ਖੀਰੀਆਂ ਕੱਟੀਆਂ, ਸੋਹਣੇ ਕੱਦ ਕਾਠ ਆ। ਤੇ ਬਾਕੀ ਜਿਹੜੀ ਖੀਰੀ ਕੱਟੀ ਆ ਸੱਜਣੋ ਨਾ, ਇਹਦਾ ਸਿੰਗ ਕਿਸੇ ਕਿਸੇ ਨੂੰ ਲੱਗਦਾ।
ਹਾਂ।
ਪੂਰੀ ਸ਼ੌਕੀਨ ਤੇ ਸੋਹਣੇ ਕੱਦ ਕਾਠ ਵਾਲੀ ਹੈ। ਦੇਖੋ ਜੀ, ਅਗਲਾ ਕਹਿੰਦਾ ਰੁਪਈਆ ਨਹੀਂ ਲੰਘਦਾ, ਮੈਂ ਕਹਿੰਦਾ ਵੀ ਦਸੀ ਵੀ ਨਹੀਂ ਲੰਘਣੀ, ਐਡਾ ਨੇੜੋਂ ਸਿੰਗ ਮੁੜਿਆ। ਤੇ ਨਾਲ ਇਹਦੇ ਇੱਕ ਆ ਗਈ ਕੱਟੀ ਆਹ ਗ੍ਰੇਡਡ ਦੇ ਵਿੱਚ ਪੈਂਦੀ ਆ। ਤੇ ਇਸ ਨਗਾਂ ਦੀ ਆਪਾਂ ਅੱਜ ਵੀਰ ਦੇ ਕੋਲੇ ਪਹੁੰਚੇ ਸੀ ਵੀਡੀਓ ਬਣਾਉਣ। ਤੇ ਜੇ ਕਿਸੇ ਭਰਾ ਨੇ ਆਪਣੇ ਤੋਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਜਿਹੜਾ ਵੀ ਸੱਜਣੋ ਤੁਸੀਂ ਪਸ਼ੂ ਖਰੀਦਣਾ, ਸਿੱਧਾ ਬਾਈ ਦੇ ਨਾਲ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਸਿੱਧਾ ਬਾਈ ਦੇ ਨਾਲ ਕੰਟੈਕਟ ਕਰਨਾ। ਤੇ ਆਪਣੇ ਇਸ ਚੀਜ਼ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੁੰਦਾ। ਕਈ ਵੀਰ ਮੈਨੂੰ, ਕਈ ਭਰਾ ਫੋਨ ਲਾਉਂਦੇ ਆ ਵੀ ਕੀ ਮੁੱਲ ਰਹੂਗਾ ਜੀ, ਕੀ ਡਿਟੇਲ ਹੋਊਗੀ, ਤੇ ਉਸ ਭਰਾਵਾਂ ਨੂੰ ਆਪਾਂ ਬੇਨਤੀ ਕਰਦੇ ਆ ਵੀ ਨੰਬਰ ਸਿੱਧਾ ਮਾਲਕ ਦਾ ਚੱਲਦਾ ਹੁੰਦਾ ਵੀਡੀਓ ਦੇ ਵਿੱਚ, ਤੇ ਮਾਲਕ ਦੇ ਨੰਬਰ ਤੇ ਸਿੱਧੀ ਗੱਲਬਾਤ ਕਰਿਆ ਕਰੋ ਜੀ। ਜਿਹੜਾ ਵੀ ਤੁਸੀਂ ਪਸ਼ੂ ਖਰੀਦਣਾ, ਆਪਦੀ ਚੁਆਈ ਦੀ ਤੇ ਤਸੱਲੀ ਨਿਰਖ ਪਰਖ ਕੋਲੇ ਆ ਕੇ ਸੱਜਣੋ ਤੁਸੀਂ ਕਰਨੀ ਆ। ਮੈਂ ਤੁਹਾਨੂੰ ਕਿਹਾ ਪਸ਼ੂ ਦਾ ਹਰੇਕ ਅੰਗ ਤੋਂ, ਹਰੇਕ ਐਂਗਲ ਦੇ ਉੱਤੋਂ ਆਪਾਂ ਵੀਡੀਓ ਮੰਨ ਕੇ ਜਿਹੜਾ ਬਣਾਉਂਦੇ ਆ। ਚਾਰ ਸਪੇਰਾ ਖੁੱਲੀ ਡੁੱਲੀ ਆਪਾਂ ਵੀਡੀਓ ਬਣਾਈ ਆ, ਤੇ ਬਾਕੀ ਬਾਈ ਦੇ ਨਾਲ ਗੱਲਬਾਤ ਤੁਸੀਂ ਕਰ ਲਿਓ ਜੀ। ਆਪਾਂ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।